ਨਾਨੇ ਪੁੱਤ ਚੁੱਪ ਕੀਤੇ ਨੂੰ ਗੋਲੀ ਮਾਰ ਕੇ ਗਏ ਆ ਪੁੱਤ ਕੋਈ ਨਹੀਂ ਉੱਤੇਗਾ ਪੁੱਤ ਕੋਈ ਨਹੀਂ ਅੱਜ ਵੀ ਗੋਲੀ ਮਾਰੀ ਮੈਨੂੰ ਵੀ ਗੋਲੀ ਨਾਨੇ ਪੁੱਤ ਚੁੱਪ ਕੀਤੇ ਨੂੰ ਗੋਲੀ ਮਾਰ ਕੇ ਗਏ ਆ ਪੁੱਤ ਕੋਈ ਨਹੀਂ ਉੱਤੇਗਾ ਪੁੱਤ ਕੋਈ ਨਹੀਂ ਅੱਜ ਵੀ ਗੋਲੀ ਮਾਰੀ ਮੈਨੂੰ ਵੀ ਗੋਲੀ ਮਨਦੀਪ ਵੀਰ ਮੇਰਾ ਮੈਨੂੰ ਬੜਾ ਪਿਆਰ ਕਰਦਾ ਮੇਰਾ ਵੀਰ ਆਏ ਮੈਨੂੰ ਨਹੀਂ ਪਤਾ ਆਹ ਜਣ ਫੇਰ ਨਾ ਦੱਸਣਾ ਕੁਛ ਨਹੀਂ ਕਰਨਾ ਇੱਕ ਬੰਦਾ ਉਹਨਾਂ ਦਾ ਚਾਹੀਦਾ ਦੇ ਬਰਾਬਰ ਦਾ ਅਜੇ ਐਸੇ ਟਾਈਮ ਹੁਣੇ ਹੀ ਹੁਣੇ ਚਾਹੀਦਾ ਨਾਲ ਬੰਦ ਤੇ ਮਟਨੇ ਜਾ ਆਪ ਗੋਲੀ ਮਾਰੋਗਾ ਤੁਸੀਂ ਆਹਡੇ ਸਾਹਮਣੇ ਮਾਰੋਗੇ ਗੋਲੀ ਉਹਨੂੰ ਦੋਰਾ ਹੱਲਾ ਹੋਇਆ ਨਾ ਤੁਸੀਂ ਇੱਕ ਬੰਦਾ ਦੀ ਬਰਾਬਰ ਤੇ ਪਾ ਦਿਓ ਇਹ ਸਸਕਾਰ ਕਰਤਾ ਬੰਦੀ ਜਾਇਦਾ ਕੀ ਗੱਲ ਹੈ ਜਨ ਦੇ ਬੜੇ ਮਾੜੀ ਆ ਜੀ ਸਾਡੇ ਪਿੰਡ ਦਾ ਨੌਜਵਾਨ ਨੰਦੀਪ ਸਿੰਘ ਪਹਿਲਾਂ ਤਿੰਨ ਚਾਰ ਮਹੀਨੇ ਪਹਿਲਾਂ ਵੀ ਕੋਈ ਝਗੜਾ ਹੋਇਆ ਸੀ ਪਿੰਡ ਦੇ ਵਿੱਚ ਹੀ ਮੁੰਡੇ ਡੇਵਿਡ ਕਰਕੇ ਨਾਮ ਉਹਦਾ ਮੁੰਡਾ ਡੇਵਿਡ ਨਾਮ ਆ ਉਹ ਆਪਾਂ ਚੱਲ ਰਹੇ ਇਹਦੇ ਨਾਲ ਪਹਿਲਾਂ ਵੀ ਕਿ 350 ਦਾ ਪਚਾ ਦਰਜ ਹੋਇਆ ਸੀ ਠੀਕ ਹੈ ਉਦੋਂ ਕੋਈ ਪੁਲਿਸ ਨੇ ਵੀ ਬੜੀ ਹਿੰਮਤ ਕਰਕੇ ਉਹਨਾਂ ਨੂੰ ਫੜਿਆ ਵੀ ਅਰੈਸਟ ਵੀ ਕੀਤਾ ਹਨਾ ਪੁਲਿਸ ਨੇ ਬੜੀ ਮਿਹਨਤ ਵੀ ਕੀਤੀ ਉਹਦੇ ਵਿੱਚ ਹੁਣ ਗੱਲ ਹੈ ਕਿ ਉਹ ਆਪਣੇ ਘਰ ਦੇ ਬਾਹਰ ਖੜਾ ਸੀ ਵਿਚਾਰਾ ਤੇ ਮੁੰਡੇ ਆਏ ਦੋ ਬਾਈਕ ਦੇ ਇਹਨੂੰ ਗੋਲੀ ਸ਼ੂਟ ਕਰਕੇ ਚਲੇ ਗਏ ਜਿਹਨੂੰ ਮੁੰਡੇ ਨੂੰ ਬੱਕੇ ਦਾ ਦਿਨ ਦਿਹਾੜੀ ਤੱਕ ਗੋਲੀਆਂ ਚਲਾੜੀਆਂ ਇਹਨਾਂ ਮਾਰ ਗਏ ਠੀਕ ਹੈ ਚੱਲ ਭਾਈ ਮਾੜੀ ਗੱਲ ਆ ਬਹੁਤ ਮ ਦੁੱਖ ਦੀ ਗੱਲ ਆ ਜੀ ਇੱਕ ਉਹ ਵਿਚਾਰਾ ਛੋਟਾ ਮੁੰਡਾ 24-25 ਸਾਲ ਦੀ ਉਮਰ ਆ ਇੱਕ 1.5 ਸਾਲ ਦੀ ਬੇਟੀ ਆ ਕਮਾਨ ਵੜਾਉਗਾ ਤਿੰਨ ਉਹਦੀਆਂ ਭੈਣਾਂ ਵਿਚਾਰੇ ਗਰੀਬ ਦੀਆਂ ਮਦਰ ਫਾਦਰ ਦੀ ਖੁਦ ਸੇਵਾ ਕਰਦੇ ਬੜਾ ਦੁੱਖ ਹੈ ਬੜੀ ਮਾੜੀ ਗੱਲ ਹੈ ਕਿ ਉਹਨੇ ਪਰਿਵਾਰ ਵੱਲ ਧਰਨਾ ਲਗਾਇਆ ਗਿਆ ਕੀ ਗੱਲ ਚਾਹੁੰਦੇ ਹੋ ਪਰਿਵਾਰ ਵੱਲ ਧਰਨਾ ਰੋਸ ਦੱਸ ਰਿਹਾ ਕਿ ਸਾਡਾ ਬੱਚਾ ਚਲਾ ਗਿਆ ਮਾਂ ਪਿਓ ਨੇ ਧਰਨਾ ਹੀ ਲਾ ਸਕਦੇ ਐਤੋਂ ਪਰ ਕੀ ਕਰ ਸਕਦੇ ਹੋ ਧਰਨਾ ਹੀ ਹੈ ਜੀ ਕੋਈ ਪਹਿਲੇ ਵੀ ਕਦੇ ਸ਼ਰੇਆਮ ਕੋਲਿਆਂ ਚਲਾਈਆਂ ਜੀ ਪੁਲਿਸ ਦੇ ਪੱਧਰ ਤੇ ਵੀ ਰੈਸ ਨਹੀਂ ਪਈ ਉਹਨਾਂ ਕੋਲ ਨਹੀਂ ਪੁਲਿਸ ਨੇ ਤਿੰਨ ਬੰਦੇ ਨਾਲ ਫੜੇ ਸੀ ਜੋ ਪੁਲਿਸ ਨੂੰ ਤਿੰਨ ਬੰਦੇ ਨੂੰ ਫੜੇ ਕੇ ਨਾਮ ਬਾਈ ਨੇ ਬਚਾ ਦਿੱਤਾ ਪੁਲਿਸ ਨੇ ਬਾਕੀ ਦੇਖੋ ਪੁਲਿਸ ਕੀ ਕਰਦੀ ਹੈ ਡਿਫਟ ਸਾਬ ਫੜੇ ਨੇ ਆਏ ਨੇ ਸਾਡੇ ਕੋਲ ਕੋਈ ਨਹੀਂ ਸਵਾਲ ਪੁਲਿਸ ਨਾਲ ਕੋਆ ਕਿ ਜਿਹੜਾ ਸਾਡਾ ਬੰਦਾ ਮਰ ਗਿਆ ਵਾ ਉਹ ਜਿਹੜੇ ਉਸ ਬੰਦੇ ਦੋਸ਼ੀ ਫੜ ਕੇ ਅਰੈਸਟ ਕਰੋ ਜੀ ਬਸ ਅਸਾਂ ਬੋਤ ਕੋ ਗਾਨੀ ਜੀ ਸਰ ਲੱਗਦਾ ਵਾ ਕਿ ਜੇਕਰ ਪੁਲਿਸ ਪਹਿਲਾਂ ਢੰਗ ਦੇ ਨਾਲ ਕਾਰਵਾਈ ਕਰਦੀ ਤੇ ਅੱਜ ਇਹ ਨਹੀਂ ਹੋ ਸਕਦਾ ਸੀ ਪੁਲਿਸ ਜੀ ਭਾਜੀ ਚਲੋ ਸੋ ਕਹਿ ਸਕਦੇ ਆ ਪੁਲਿਸ ਵੀ ਆਪਣੀ ਮਿਹਨਤ ਕਰਦੀ ਹੈ ਜਿੰਨੇ ਜੋਗੀ ਹੋਈ ਹੈ ਪੁਲਿਸ ਨੇ ਪਹਿਲੇ ਹੀ ਦੋ ਤਿੰਨ ਬੰਦੇ ਫੜੇ ਆ ਫੜੇ ਆ ਟਾਰਗਟ ਵੀ ਕੀਤੇ ਆ ਮਨਦੀਪ ਨੇ ਹੀ ਢਿੰਗਰਾ ਕਲੋਨੀ ਕੱਲ ਪਰਸੋਂ ਦੀ ਚਾਰ ਪੰਜ ਦਿਨ ਦੀ ਗੱਲ ਆ ਢਿੰਗਰਾ ਕਲੋਨੀ ਰੇਡ ਵੀ ਕੀਤਾ ਪੁਲਿਸ ਨੇ ਉਹ ਬੰਦੇ ਫੜਨ ਵਾਸਤੇ ਉਹ ਬੰਦੇ ਉਹਨਾਂ ਤੋਂ ਭੱਜ ਗਏ ਆ ਪਰਿਵਾਰ ਵੱਲੋਂ ਇਹ ਵੀ ਕਹਿ ਜਾ ਰਿਹਾ ਕਿ ਜਿਹੜੇ ਬੰਦੇ ਫੜੇ ਹੋਏ ਇੱਕ ਜਨ ਬਰਦਰ ਫੜੇ ਗਏ ਨੇ ਉਹ ਛੱਡ dete gaye ne ਉਹ ਜੀ ਕੋਈ ਇਹਨਾ ਇੱਕ ਉਹ ਕੋ ਸਰਪੰਚ ਆ ਇਹਨਾ ਪਿੰਡ ਦਾ ਉਹ ਆਪਣੀ ਜ਼ਿੰਮੇਵਾਰ ਤੇ ਲੈ ਗਿਆ ਜੀ ਮੈਂ ਪੇਸ਼ ਕਰਾਂਗਾ ਜੀ ਠੀਕ ਹੈ ਜੀ ਭਾਈ ਇਹ ਨਾ 307 ਦਾ ਤਰ੍ਹਾਂ ਹੁੰਦੇ ਮੇਰਾ ਨ ਸਰਵਣ ਇਹ ਲੱਗਦਾ ਜਰਾ ਮੇਰਾ ਸਾਲਾ ਅੱਛਾ ਤੇ ਕਿਹੜੇ ਬੰਦੇ ਗੋਲੀਆਂ ਮਾਰੀਆ ਕਿਹ ਰਾਤ ਚਲਾਦਾ ਦੇਵਤ ਜੀ ਕਿਹੜੀ ਗੋਲੀ ਮਾਰੀ ਇਹ ਲੜਾਈ ਮਾਰੀ ਮੋਟੀ ਪਹਿਲੇ ਝਗੜਾ ਹੋਇਆ ਸੀ ਉਹ ਪਹਿਲਾਂ ਵੀ ਗੋਲੀ ਮਾਰ ਕੇ ਅੱਜ ਫੇਰ ਸਾਡੇ ਭਰਾ ਦੇ ਗੋਲੀ ਮਾਰ ਕੇ ਚਲ ਗਏ ਆ ਇਹ ਪਹਿਲਾਂ ਪੁਲਿਸ ਕਰਦੀ ਕੀ ਆ 307 ਦਾ ਤਰ੍ਹਾਂ ਪਹਿਲਾਂ ਲੱਗੀ ਉਹ ਕਿੱਥੇ ਬੰਦੇ ਗਏ ਆ 6-7 ਬੰਦੇ ਹੀ ਲਖਾਏ ਹੋਏ ਆ ਜੇ ਅਸੀਂ ਕੱਲ ਤਿੰਨ ਬੰਦੇ ਫੜਾਏ ਹੋਏ ਆ ਉਹ ਤਿੰਨ ਬੰਦੇ ਕਿੱਥੇ ਆ ਇਹ ਆਪ ਖੋਦ ਬਣਾਏ ਨਾਲਾ ਦੇ ਮੁੰਡਿਆਂ ਨੇ ਉਹ ਤਿੰਨ ਬੰਦੇ ਕਿੱਥੇ ਹੈਗੇ ਆ ਪੁਲਿਸ ਪਤਾ ਨਹੀਂ ਜੋ ਇੰਨਾ ਨੂੰ ਕੀ ਕੀਤਾ ਪੁਲਿਸ ਨੇ ਸਾਡੇ ਸਾਹਮਣੇ ਤਕਰਾਰਾ ਵੀ ਕੀ ਕਿੱਥੇ ਹੈਗੇ ਜੋ ਜਿਹੜੇ ਮੁੰਡੇ ਗੋਲੀਆਂ ਬੰਮਾਰੀਆਂ ਜਾਂ ਉਹ ਬੰਦੇ ਬਾਲਦੇ ਆ ਹਾਂਜੀ ਦੇਵਡੂਲੇ ਹਾਂਜੀ ਹਾਂਜੀ ਕੰਮ ਕੀ ਹੋਣਾ ਬੰਦਿਆਂ ਦਾ ਇਹੋ ਹੀ ਗੁੰਡਾਗਰਦੀ ਛੱਟਾ ਪਟਾ ਲੜਾਈਆਂ ਝਗੜੇ ਖੋਵਾ ਮਟ ਜਿਹੜਾ ਅੱਜ ਮਾਰਿਆ ਗਿਆ ਵਾ ਇਹਦੇ ਪਰਿਵਾਰ ਦੇ ਮੈਂਬਰ ਅਕਾਉਂਟ ਪੁਰੇ ਆ ਪਰਿਵਾਰ ਇਹਦੇ ਤਿੰਨ ਭੈਣਾਂ ਤੇ ਇੱਕ ਮਾਂ ਤੇ ਇੱਕ ਪਿਓ ਦੋ ਇੱਕ ਭਰਾ ਹੋ ਰਿਹਾ ਹੈ ਉਮਰ ਕਿੰਨੀ ਹੈ ਇਹਦੀ ਉਮਰ ਵੱਧ ਤੋਂ ਵੱਧ 27-27 ਸਾਲ ਹੋਏਗੀ ਵੱਧ ਨਹੀਂ ਹੋਏਗੀ 30 ਸਾਲ ਹੋਏਗੀ ਜੋ ਹਾਂਜੀ ਮੰਗ ਕਰਦੇ ਪੁਲਿਸ ਨੂੰ ਪੁਲਿਸ ਕਹਿੰਉ ਮੰਗ ਕਰਦੇ ਵੀ ਸਾਡੇ ਸਾਹਮਣੇ ਲਿਆ ਕੇ ਸਾਡੇ ਤੇ ਗੋਲੀ ਮਾਰੀ ਜਾਵੇ ਉਹਨੂੰ ਸਾਡੇ ਸਾਹਮਣੇ ਮਾਰੀ ਜਾਵੇ ਲਿਆ ਕੇ ਸਾਨੂੰ ਤਾਂ ਯਕੀਨ ਹੋਣਾ ਵਾ ਅੱਗੇ ਨਾਲੇ ਬਲੈਂਸ ਲਾਵਾ ਉਤਨਾ ਕੁਝ ਨਹੀਂ ਸਾਡਾ ਹੈ ਕਿਹੜੀ ਜਗ੍ਹਾ ਤੇ ਲਗਾਇਆ ਵਾ ਤੇ ਕਿੰਨਾ ਚਿਰ ਧੜਾਧੜਾ ਜਾਰੀ ਰਹੇਗਾ ਜਿੰਨਾ ਚਿਰ ਸਰਕਾਰ ਸਾਡੀ ਮੰਗ ਪੂਰੀ ਨਹੀਂ ਹੁੰ ਮਲਾਂ ਦੇ ਤਰ੍ਹਾਂ ਦਾ ਹੈਗਾ ਪੁਲ ਦੇ ਉੱਤੇ ਆਜਾ ਇੱਕ ਮਿੰਟ ਦੱਸਦਾ ਮੈਂ ਪਹਿਲਾਂ ਗੱਲ ਕਰ ਲਈਏ ਦੋਨੋਂ ਤੁਹਾਨੂੰ ਧੰਨ ਲਾਉਣ ਦਾ ਕਾਰਨ ਕੀ ਬਣਿਆ ਨਹੀਂ ਉਹ ਫਾਇਰ ਇਨਸੀਡੈਂਟ ਹੋਇਆ ਸੀਗਾ ਉਹਦੀ ਮੌਤ ਹੋ ਗਈ ਲੜਕੇ ਦੀ ਉਹਦੇ ਚਾਹੀ ਇਹਨਾਂ ਨੂੰ ਫੜ ਲੈਣਾ ਛੇਤੀ ਕੋਈ ਬੰਦੇ ਭੜਾਏ ਕੋਈ ਪੁਲਿਸ ਦੇ ਕਹਿੰਦੇ ਕਿ ਤਿੰਨ ਕੇ ਬੰਦੇ ਭੜਾਏ ਨਹੀਂ ਨਹੀਂ ਅਜੇ ਨਹੀਂ ਫੜਾਏ ਉਹ ਤਾਂ ਅਸੀਂ ਆਪਣੇ ਆਪ ਕੋਈ ਰੇਡ ਸੀਗਾ ਵੀ ਸ਼ੱਕ ਦੇ ਵਿੱਚ ਫੜੇ ਸੀਗੇ ਉਹਨਾਂ ਦੇ ਸੋਰਸ ਲਾਏ ਆ ਸੀ ਫੜ ਲੈਣਾ ਉਹਨਾਂ ਨੂੰ ਜਲਦੀ ਅਸੀਂ ਡੇਵਿਡ ਨੂੰ ਤੇ ਕਾਸ਼ੀ ਜਿਹੜਾ ਮੇਨ ਦੋਸ਼ੀ ਹੈ ਮਨਦੀਪ ਵੀ ਨਾਲ ਲੜਕਾ ਹੈ ਵੀ ਮੇਨ big 데빗 ਤਕਾਸ਼ੀ ਇਹਨੇ ਪਹਿਲਾਂ ਵੀ ਗਲੀ ਗੋਲੀ ਚਲਾਈਆਂ ਨੌਜਵਾਨਾਂ ਨੇ ਪਹਿਲਾਂ ਇਹ ਘਰੋਂ ਦਾ ਖਾਣਾ ਬਦੋਸ਼ਾ ਉਹਦੇ ਫਾਦਰ ਨੂੰ ਵੀ ਰੇਡ ਕੀਤਾ ਉਹ ਕਹਿੰਦਾ ਇਹਦੇ ਤੇ ਜੋ ਐਕਸ਼ਨ ਲੈਣਾ ਲਾਓ ਉਹਦੇ ਮਗਰ ਅਸੀਂ ਟੀਮਾਂ ਲਾਈਆਂ ਉਹ ਪਰਿਵਾਰ ਨੂੰ ਕਿਹਾ ਅਸ਼ਰ ਸੁਣਾ ਕੇ ਤਰਾਂ ਲਾਇਆ ਕਰਦੇ ਗੱਲ ਉਹਨੇ ਇਹ ਮਾਮਲਾ ਦਰਜ ਕੀਤਾ ਗਿਆ ਜੀ 302 ਚ